ਧਾਰੀਵਾਲ ਦੇ ਵਿੱਚ ਭਾਰੀ ਪੁਲਿਸ ਫੋਰਸ ਦੇ ਨਾਲ ਫਲੈਗ ਮਾਰਚ ਕੱਢਿਆ ਗਿਆ। ਲੋਕ ਸਭਾ ਚੋਣਾਂ ਦੇ ਸਬੰਧ 'ਚ ਪੁਲਿਸ ਪ੍ਰਸ਼ਾਸਨ ਵੱਲੋਂ ਜ਼ਿਲ੍ਹਾ ਪੁਲਿਸ ਮੁਖੀ ਗੁਰਦਾਸਪੁਰ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਦੀ ਅਗਵਾਈ ਹੇਠ ਧਾਰੀਵਾਲ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਤੇ ਐਸ ਐਸ ਪੀ ਗੁਰਦਾਸਪੁਰ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹੋਣ ਵਾਲੀਆਂ ਲੋਕ ਸਭਾ ਚੋਣਾਂ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਨੇਪਰੇ ਚਾੜ੍ਹਨ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ ਅਤੇ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦੀ ਨਾਲ ਆਪਣਾ ਕੰਮ ਕਰ ਰਹੀ ਹੈ। ਪੁਲਿਸ ਅਧਿਕਾਰੀਆਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਉਹ ਕਿਸੇ ਵੀ ਅਫਵਾਹਾਂ ਵਿੱਚ ਯਕੀਨ ਨਾ ਕਰਨ ਅਤੇ ਪੂਰਾ ਪ੍ਰਸ਼ਾਸਨ ਲੋਕਾਂ ਦੀ ਜਾਨ ਮਾਲ ਦੀ ਰਖਵਾਲੀ ਦੇ ਲਈ ਦਿਨ ਰਾਤ ਕੰਮ ਕਰ ਰਿਹਾ ਹੈ। ਉਹਨਾਂ ਸ਼ਰਾਰਤੀ ਅਨਸਰਾਂ ਨੂੰ ਤਾੜਨਾ ਕਰਦਿਆਂ ਕਿਹਾ ਕਿ ਉਹ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਨਾ ਲੈਣ ਅਤੇ ਜੇਕਰ ਕਿਸੇ ਨੇ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਤੇ ਵੱਖ-ਵੱਖ ਪੁਲਿਸ ਥਾਣਿਆਂ ਦੇ ਮੁਖੀਆਂ ਤੋਂ ਇਲਾਵਾ ਡੀਐਸਪੀ, ਐਸਪੀਡੀ ਅਤੇ ਥਾਣਾ ਧਾਰੀਵਾਲ ਦੇ ਐਸਐਚਓ ਪੁਲਿਸ ਫੋਰਸ ਦੇ ਨਾਲ ਮੌਜੂਦ ਰਹੇ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਸਰ, ਅੱਜ ਕੱਲ੍ਹ ਫਲੈਗ ਮਾਰਚ ਕੱਢਿਆ ਗਿਆ, ਦੱਸ ਦਿਓ ਕਿਹਦੇ ਵਿੱਚ ਕੱਢਿਆ ਗਿਆ?
ਅੱਜ ਸਬ ਡਿਵੀਜ਼ਨ ਗੁਰਦਾਸਪੁਰ ਦੇ ਸਬ ਡਿਵੀਜ਼ਨ ਧਾਰੀਵਾਲ ਦੇ ਵਿੱਚ ਅਸੀਂ ਸਾਰੀ ਫੋਰਸ ਦੇ ਨਾਲ, ਐਸਪੀ ਸਾਹਿਬ ਤੇ ਬੀਐਸਐਫ ਦੇ ਅਫਸਰ ਸਾਹਿਬਾਨ ਸਾਰੇ ਮੌਜੂਦ ਹਨ ਤੇ ਜਿਹੜੀ ਸਾਡੀ ਬਾਕੀ ਦੀ ਡਿਸਟ੍ਰਿਕਟ ਪੁਲਿਸ ਦੀ ਟੀਮਾਂ ਹੈ, ਉਹ ਸਾਰੇ ਇੱਥੇ ਮੌਜੂਦ ਹਨ। ਸਾਰੇ ਐਸਐਚਓਸ ਤੇ ਡੀਐਸਪੀ ਸਾਹਿਬਾਨ ਪ੍ਰੈਜ਼ੈਂਟ ਹਨ ਤੇ ਸਾਰਿਆਂ ਦੇ ਨਾਲ ਅਸੀਂ ਫਲੈਗ ਮਾਰਚ ਕੱਢਿਆ ਹੈ ਅ, ਕਾਫੀ ਹੈਵੀ ਫੋਰਸ you deploy ਕਰਕੇ। ਤੇ ਇਹਦਾ ਬੇਸਿਕ ਪਰਪਸ ਇਹੀ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜੇ ਚੋਣ ਹੋਣੇ ਆ, ਉਹ ਸ਼ਾਂਤੀਪੂਰਵਕ ਅ, ਕਰਾਏ ਜਾ ਸਕਣ ਤੇ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਤੇ ਜਾਗਰੂਕਤਾ ਤੇ ਵਿਸ਼ਵਾਸ ਜਗਾਉਣਾ ਕਿ ਉਹ ਆਪਣਾ ਜਿਹੜਾ ਚੋਣ ਦਾ ਅਧਿਕਾਰ ਹੈ, ਉਹ ਆਪਣਾ VOTING right ਜਿਹੜਾ ਹੈ, ਉਹਨੂੰ ਬੜੀ ਸ਼ਾਂਤੀ ਨਾਲ ਯੂਜ਼ ਕਰ ਸਕਦੇ ਹਨ। ਤੇ ਨਾਲ ਹੀ ਅਸੀਂ ਜਿਹੜੇ ਸ਼ਰਾਰਤੀ ਅਨਸਰ ਉਹਨਾਂ ਨੂੰ ਵਾਰਨਿੰਗ ਵੀ ਦੇਣਾ ਚਾਹੁੰਦੇ ਹਨ ਕਿ ਉਹ ਕਿਸੇ ਵੀ ਤਰੀਕੇ ਦੀ ਕਿਸੇ ਸ਼ਰਾਰਤ ਦੀ ਗਤੀਵਿਧੀ ਨੂੰ ਜਾਂ ਕਿਸੇ ਅ, ਪਰੇਸ਼ਾਨੀ ਕ੍ਰੀਏਟ ਕਰਨ ਦੀ ਕੋਸ਼ਿਸ਼ ਨਾ ਕਰਨ। ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਅਸੀਂ ਫੋਰਸ ਨੂੰ ਡਿਪਲੋਏ ਵੀ ਕੀਤਾ ਹੈ ਤੇ ਲੋਕਲੀ ਵੀ ਪ੍ਰੈਜ਼ੈਂਟ ਰੱਖਿਆ ਹੈ। ਅ, ਕਰੀਬ ਅੱਜ ਵੀ ਸਾਡੇ ਕੋਲ ਤਿੰਨ ਸੌ ਮੁਲਾਜ਼ਮ ਜਿਹੜੇ ਹੈ ਉਹ ਨਾਲ ਸੀਗੇ ਤੇ ਬਾਕੀ ਵੀ ਸਾਡੀ ਗਿਆਰਾਂ ਸੌ ਤੋਂ ਵੱਧ ਅਸੀਂ ਫੋਰਸ ਨੂੰ ਮੋਬਿਲਾਈਜ਼ ਕਰਕੇ ਰੱਖਿਆ।
ਸਰ, ਧਾਰੀਵਾਲ 'ਚ ਕੋਈ ਨਾਕੇਬੰਦੀ ਵੀ ਕੀਤੀ ਗਈ ਚੋਣਾਂ ਨੂੰ ਲੈ ਕੇ?
ਸਬ ਡਿਵੀਜ਼ਨ ਵਾਈਜ਼ ਵੀ ਨਾਕੇਬੰਦੀ ਕੀਤੀ ਗਈ ਹੈ ਤੇ ਡਿਸਟ੍ਰਿਕਟ ਵਾਈਜ਼ ਵੀ ਕੀਤੀ ਗਈ ਹੈ। ਜਿਹੜੇ ਸਾਡੇ ਬਾਰਡਰ ਏਰੀਆ ਉਸੇ ਉੱਥੇ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕੇ ਲਾਏ ਹਨ ਤੇ ਜਿਹੜੇ ਬਾਕੀ ਦੇ ਸ਼ਹਿਰ ਦੇ ਏਰੀਆ ਉੱਥੇ ਸਿਟੀ ਸੀਲਿੰਗ ਪਲਾਨ ਐਕਟੀਵੇਟ ਕੀਤਾ ਗਿਆ ਹੈ। ਚੌਦਾਂ ਨਾਕੇ ਪੂਰੇ ਜ਼ਿਲ੍ਹੇ ਦੇ ਵਿੱਚ ਲਾਏ ਗਏ ਹਨ। ਇਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਜਿਹੜੀ ਹੈ ਉਹਨਾਂ ਨੂੰ ਮੋਬਿਲਾਈਜ਼ ਕੀਤਾ ਗਿਆ ਹੈ। ਗੱਡੀਆਂ, ਐਸਐਚਓਜ਼ ਨੂੰ ਐਕਸਟਰਾ ਗੱਡੀਆਂ ਪ੍ਰੋਵਾਈਡ ਕੀਤੀ ਗਈਆਂ ਹਨ ਤੇ ਉਹ ਡੇ ਐਂਡ ਨਾਈਟ ਪੈਟਰੋਲਿੰਗ ਕਰਨਗੇ ਤੇ ਜਿੱਥੇ ਵੀ ਕੋਈ ਅਹ, ਸ਼ਰਾਰਤੀ ਅਨਸਰ ਨਜ਼ਰ ਆਉਂਦਾ ਹੈ ਜਾਂ ਕੋਈ ਵੀ ਕਿਸੇ ਵੀ ਤਰੀਕੇ ਦੀ ਅਹ, ਕੋਈ ਕਾਨੂੰਨ ਦੀ ਉਲੰਘਣਾ ਹੁੰਦੀ ਹੈ, ਉਹਨੂੰ ਰੋਕਿਆ ਜਾਏਗਾ।
ਸ਼ਹਿਰ ਦੀ ਆਮ ਜਨਤਾ ਉਹਨਾਂ ਨੂੰ ਕੀ ਮਤਲਬ ਅਪੀਲ ਕਰਨੀ?
ਅਸੀਂ ਜਿਹੜੇ ਲੋਕਲ ਨਿਵਾਸੀ ਹੈਗੇ ਉਹਨਾਂ ਨੂੰ ਇਹੀ ਰਿਕੁਐਸਟ ਕਰਦੇ ਹਨ ਕਿ ਉਹ ਕਾਨੂੰਨ ਦਾ ਪਾਲਣ ਕਰਨ ਤੇ ਜਿਹੜੇ ਵੀ ਸਮੱਸਿਆ ਅਗਰ ਉਹਨਾਂ ਨੂੰ ਕੋਈ ਆ ਰਹੀ ਹੈ, ਉਹ ਇੱਕ ਸੌ ਬਾਰਾਂ ਤੇ ਦੱਸਣ ਤੇ ਪੁਲਿਸ ਨੂੰ, ਐਸਐਚਓ ਨੂੰ ਅਹ, ਜਿਹੜੀ ਇਨਫੋਰਮੇਸ਼ਨ ਦੇਣ। ਅਸੀਂ ਹਰ ਟਾਈਮ ਇੱਥੇ ਮੌਜੂਦ ਹੈ ਔਰ ਜਿਹੜੇ ਵੀ ਸਾਡੇ ਅਫਸਰ ਸਾਹਿਬਾਨ ਹੈਗੇ ਉਹ ਬੜੀ ਜ਼ਿੰਮੇਵਾਰੀ ਦੇ ਨਾਲ ਡਿਊਟੀ ਕਰ ਰਹੇ ਹਨ। ਉਹ ਪੁਲਿਸ ਦਾ ਸਾਥ ਦੇਣ, ਪਬਲਿਕ ਜਿਹੜੀ ਹੈ ਉਹ ਪੁਲਿਸ ਦਾ ਸਾਥ ਰਹੇ ਤੇ ਅਸੀਂ ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇਹ ਪੂਰਾ ਇਲੈਕਸ਼ਨ ਜਿਹੜਾ ਉਹ ਕੰਡਕਟ ਕਰਾਵਾਂਗੇ। Thank.